ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ, ਪਠਾਨਕੋਟ ਦੇ ਸਰਾਈ ਮੁਹੱਲੇ ਦੇ ਵਿੱਚ ਦੁੱਧ ਦੇਣ ਵਾਲੀ ਗਾਂ ਜਿਹੜੀ ਹੈ, ਉਸ ਨੂੰ ਨਾਲੇ ਦੇ ਵਿੱਚ ਸੁੱਟਿਆ ਗਿਆ ਹੈ। ਲੋਕਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਸ਼ਰਮਸਾਰ ਕਰ ਦੇਣ ਵਾਲੀ ਇਹ ਜਿਹੜੀ ਹਰਕਤ ਹੈ, ਉਹ ਕੀਤੀ ਗਈ ਹੈ। ਤੁਸੀਂ ਆਪ ਦੇਖ ਸਕਦੇ ਹੋ ਕਿ ਜਿਨ੍ਹਾਂ ਗਊਆਂ ਤੋਂ ਕਿਸੇ ਦਾ ਪਰਿਵਾਰ ਚੱਲਦਾ ਹੈ ਜਾਂ ਜਿਨ੍ਹਾਂ ਗਊਆਂ ਤੋਂ ਅਸੀਂ ਦੁੱਧ ਲੈਂਦੇ ਹਾਂ ਤੇ ਲੋਕਾਂ ਨੂੰ ਗਾਹਾਂ ਕਿਤੇ ਨਾ ਕਿਤੇ ਲੋਕਾਂ ਦੇ ਘਰ ਪਾਲਣ ਦਾ ਕੰਮ ਕਰਦੇ ਹਾਂ, ਤੇ ਫਿਰ ਜਦੋਂ ਇਹ ਗਊਆਂ ਨੂੰ ਅਜਿਹੇ ਹਾਲਤ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ, ਤਾਂ ਇਹ ਜਿਹੜੀ ਕਿਤੇ ਨਾ ਕਿਤੇ ਹਿੰਦੂ ਆਸਥਾ ਨੂੰ, ਸਾਡੀ ਆਸਥਾ ਨੂੰ ਵੀ ਕਿਤੇ ਨਾ ਕਿਤੇ ਠੇਸ ਪਹੁੰਚਾਉਣ ਦਾ ਕੰਮ ਕਰਦੀ ਹੈ। ਤੇ ਇਸ ਖਬਰ ਦੇ ਮਾਧਿਅਮ ਦੇ ਨਾਲ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਦੁੱਧੀ ਗਾਵਾਂ ਨੇ, ਜਿਨ੍ਹਾਂ ਤੋਂ ਅਸੀਂ ਦੁੱਧ ਲੈਂਦੇ ਹਾਂ, ਤੇ ਉਹਨਾਂ ਨੂੰ ਜੇਕਰ ਤੁਸੀਂ ਆਪਣੇ ਘਰਾਂ ਦੇ ਵਿੱਚ ਪਨਾਹ ਨਹੀਂ ਦੇ ਸਕਦੇ, ਤਾਂ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਰੱਖਿਆ ਜਾਵੇ, ਨਾ ਕਿ ਦਰ-ਬਦਰ ਉਹਨਾਂ ਨੂੰ ਭਟਕਣ ਦੇ ਲਈ ਜਾਂ ਇਸ ਤਰ੍ਹਾਂ ਦੇ ਨਾਲ ਵਾਰਦਾਤ ਨੂੰ ਜਿਹੜਾ ਹੈ ਅੰਜਾਮ ਦਿੱਤਾ ਜਾਵੇ।
ਗਊ ਮਾਤਾ ਦੀ ਜੀ, ਇਹ ਹੁਣੇ ਆਪਾਂ ਇੱਧਰੋਂ ਲੰਘ ਰਹੇ ਸੀ ਤੇ ਦੇਖਿਆ ਕਿ ਇੱਕ ਗਊ ਮਾਤਾ ਜੀ ਸਾਡੀ ਇੱਕ ਨਾਲੇ ਵਿੱਚ ਪੈ ਗਈ ਸੀਗੀ। ਸਾਰੇ ਮੁਹੱਲੇ ਵਾਸੀਆਂ ਨੇ, ਦੀਪਕ ਜੀ ਨੇ, ਬਿੱਲਾ ਅੰਕਲ ਜੀ ਨੇ, ਕਾਲੇ ਭਾਈ ਨੇ, ਬਾਕੀ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਬਾਹਰ ਨਿਕਾਲਿਆ ਬਹੁਤ ਜੱਦੋ-ਜਹਿਦ ਨਾਲ। ਤੇ ਮੇਰੀ ਸਾਰੇ ਅੱਗੇ ਬੇਨਤੀ ਹੈ ਕਿ ਜਿਨ੍ਹਾਂ ਦੀ ਇਹ ਗਊ ਮਾਤਾ ਹੁੰਦੀ ਹੈ, ਉਹ ਆਪਣੇ ਘਰ ਰੱਖਣ ਤੇ ਜਾਂ ਇਹਨਾਂ ਨੂੰ ਗਊਸ਼ਾਲਾ ਛੱਡ ਆਉਣ। ਇਸ ਤਰ੍ਹਾਂ ਉਹਨਾਂ ਨੂੰ ਛੱਡ ਦਿੰਦੇ ਆ ਤੇ ਕਈ ਕਈ ਪ੍ਰਕਾਰ ਦੇ ਹਾਦਸੇ ਹੋ ਜਾਂਦੇ ਆ ਇਸ ਤਰ੍ਹਾਂ। ਤੇ ਮੇਰੀ ਸਾਰੇ ਅੱਗੇ ਬੇਨਤੀ ਹੈ ਕਿ ਇਹਨਾਂ ਦਾ ਧਿਆਨ ਰੱਖਣ ਤੇ ਆਪਣਾ ਗਊ ਮਾਤਾ ਦੀ ਰੱਖਿਆ ਕਰਨ।
ਜੈ ਗਊ ਮਾਤਾ ਕੀ। ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਸ਼ਹਿਰ ਵਿੱਚ ਗਊ ਮਾਤਾ ਲਈ ਉਹੀ ਦੁਰਦਸ਼ਾ ਹੈ ਜਿਹੜੀ ਅੱਜ ਤੋਂ 10-15 ਸਾਲ ਪਹਿਲਾਂ ਚੱਲਦੀ ਆ ਰਹੀ ਸੀ। ਅਸੀਂ ਲੋਕਾਂ ਨੇ ਬਹੁਤ ਪ੍ਰਯਾਸ ਕੀਤਾ, ਗਊਸ਼ਾਲਾ ਵੀ ਖੋਲੀਆਂ, ਪਰ ਜਿਹੜੇ ਸ਼ਹਿਰ ਦੇ ਵਿੱਚ ਗਊ ਪਾਲਕ ਨੇ, ਇਹਨਾਂ ਨੇ ਸ਼ਰਮ ਦੀ ਇੰਤਹਾ ਕਰ ਦਿੱਤੀ ਹੈ ਕਿ ਰੋਜ਼ ਜਿਹੜਾ ਦੁੱਧ ਚੋਂਦੇ ਆ ਤੇ ਕੱਢ ਦਿੰਦੇ ਆ ਘਰੋਂ ਬਾਹਰ ਤੇ ਗੰਦ ਖਾਣ ਨੂੰ ਮਜਬੂਰ ਹੋ ਜਾਂਦੇ ਆ। ਅੱਜ ਉਸੇ ਕੜੀ ਵਿੱਚ ਇੱਕ ਗਊ ਮਾਤਾ ਸਾਡੀ ਨਾਲੇ ਵਿੱਚ ਪਈ ਹੈ। ਉਹਦੇ ਵਿੱਚ ਸਾਡੇ ਦੀਪੂ ਜੀ ਹੈ, ਸਾਡੇ ਸਾਰੇ ਸਰਾਈ ਮੁਹੱਲੇ ਦੇ ਭਰਾਵਾਂ ਨੇ ਰਲ ਮਿਲ ਕੇ ਬਹੁਤ ਜ਼ਿਆਦਾ ਕੋਸ਼ਿਸ਼ ਔਰ ਜਦੋਜਹਿਦ ਦੇ ਬਾਅਦ ਗਊ ਮਾਤਾ ਨੂੰ ਨਾਲੇ ਵਿੱਚੋਂ ਕੱਢਿਆ ਔਰ ਬੜਾ ਮਨ ਨੂੰ ਸ਼ਾਂਤੀ ਮਿਲੀ ਕਿ ਚਲੋ ਇੱਕ ਸਾਰੇ ਭਰਾਵਾਂ ਦੇ ਪ੍ਰਯਾਸ ਨਾਲ ਗਊ ਮਾਤਾ ਜਿਹੜੀ ਨਾਲੇ ਤੋਂ ਬਾਹਰ ਆ ਸਕੀ ਹੈ। ਜੇ ਇਸ ਤਰ੍ਹਾਂ ਹੀ ਅਸੀਂ ਲੋਕ ਆ ਕੇ ਲੰਘਦੇ ਰਹੇ, ਦੇਖਦੇ ਜਾਂਦੇ ਤੇ ਗਊ ਮਾਤਾ ਤਈ ਵਿੱਚ ਪਈ ਪਈ ਉਹਦਾ ਕੁਝ ਵੀ ਹੋ ਸਕਦਾ ਜੀ। ਇੰਨੀ ਬੁਰੀ ਦੁਰਦਸ਼ਾ ਹੈ ਕਿ ਸੂਣ ਵਾਲੀਆਂ ਗਾਈਆਂ ਤੱਕ ਵੀ ਇਹਨਾਂ ਨੂੰ ਜਿਹੜਾ ਨੂੰ ਸ਼ਰਮ ਨਹੀਂ ਆਉਂਦੀ ਕਿ ਅਸੀਂ ਇਹ ਗਾਈਆਂ ਬਾਹਰ ਛੱਡ ਦਿੰਦੇ ਆ। ਥੋੜੇ ਦਿਨ ਪਹਿਲਾਂ ਹੀ ਇਹ ਪਲਾਟ 'ਚ ਸਾਡੇ ਬਿੱਲੇ ਭਾਜੀ ਨੇ ਗਊ ਮਾਤਾ ਦੱਸੀ ਹੈ ਜੀ, ਗਊ ਮਾਤਾ ਇੱਥੇ ਸੂ ਪਈ ਹੈ, ਬੱਚੇ ਨੂੰ ਕੁੱਤੇ ਪੈਣ ਡੇ। ਫਿਰ ਜਿਸੇ ਅਸੀਂ ਗਊਸ਼ਾਲਾ ਲਿਜਾਣ ਦੀ ਕੋਸ਼ਿਸ਼ ਕਰਨੇ ਆ ਤੇ ਉਸੇ ਵੇਲੇ 15 ਮਾਲਕ ਬਣ ਜਾਂਦੇ ਆ, ਸਾਡੀ ਗਊ ਮਾਤਾ, ਸਾਡੀ ਗਊ ਮਾਤਾ।
ਇਸ ਲਈ ਮੇਰੀ ਸਾਰੇ ਸ਼ਹਿਰ ਦੇ ਗਊ ਪਾਲਕਾਂ ਅੱਗੇ, ਡੇਅਰੀ ਵਾਲਿਆਂ ਵਾਸਤੇ ਹੱਥ ਜੋੜ ਕੇ ਬੇਨਤੀ ਹੈ, ਜੇ ਨਹੀਂ ਤੁਸੀਂ ਗਊ ਰੱਖ ਸਕਦੇ ਤੇ ਗਊਸ਼ਾਲਾ ਵਿੱਚ ਦੇ ਦਿਓ, ਅਸੀਂ ਪਾਲਣ ਨੂੰ ਤਿਆਰ ਹਾਂ। ਜੇ ਨਹੀਂ ਤੇ ਕਮ ਸੇ ਕਮ ਹਿੰਦੂ ਧਰਮ ਦਾ, ਸਨਾਤਨ ਧਰਮ ਦਾ ਖਿਆਲ ਕਰੋ। ਇੱਕ ਪਾਸੇ ਅਸੀਂ ਉਹਨੂੰ ਗਊ ਮਾਤਾ ਕਹਿੰਦੇ ਆ, ਇੱਕ ਪਾਸੇ ਉਹਨੂੰ ਗਊ ਗੰਦ ਖਾਣ ਤੇ ਮਜਬੂਰ ਕਰਨੇ ਆ। ਇਸ ਕਰਕੇ ਪਲੀਜ਼ ਇੱਕ ਵਾਰੀ ਫੇਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਡੇ ਕੋਲ ਨਹੀਂ ਗਊ ਮਾਤਾ ਪਲਦੀ ਤੇ ਗਊਸ਼ਾਲਾ ਵਿੱਚ ਛੱਡ ਦਿਓ, ਅਸੀਂ ਪਾਲਣ ਲਈ ਤਿਆਰ ਹਾਂ। ਜੈ ਗਊ ਮਾਤਾ ਕੀ ਜੈ ਗਊ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।